ਸੱਟ ਲੱਗ ਗਈ ਸੀਗੀ ਦੋ ਤਿੰਨ ਵਾਰ ਸੀਜ਼ਨ ਦੇ ਦੌਰਾਨ, ਬੀਸੀ 'ਚ ਵੀ, ਟੋਰਾਂਟੋ ਵੀ ਥੋੜਾ ਸਟਰਗਲ ਕਰ ਰਹੇ ਸੀ, ਤੇ ਹੁਣ ਕਿਵੇਂ ਆ?
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਤੇ ਬਾਬੇ ਨਾਨਕ ਨੇ ਤੰਦਰੁਸਤੀ ਵਾਸਤੇ ਬਾਬੇ ਨਾਨਕ ਦਾ ਸ਼ੁਕਰਾਨਾ ਕਰਦਾ ਤੇ ਸੰਦੀਪ ਬਾਈ ਨੂੰ ਮਿਸ ਕਰ ਰਿਹਾ ਗਰਾਊਂਡਾਂ ਦੇ ਵਿੱਚ। ਤੇ ਬਾਈ ਪਹਿਲਾਂ ਉੱਥੇ ਸੱਟ ਲੱਗੀ ਜੀ ਤੇ ਰਿਕਵਰੀ ਕਰਕੇ ਹੁਣ ਇੱਥੇ ਲੱਗੀ ਦੀ ਸ਼ਟਲ ਸੱਟ ਤੇ ਬਾਬੇ ਦੀ ਕਿਰਪਾ ਨਾਲ ਅੱਜ ਖੇਡਿਆ ਤੇ ਠੀਕ ਰਹੀ ਸੱਟ ਮੇਰੀ ਤੇ ਜ਼ੋਰ ਮਾਰਿਆ ਤੇ ਆਪਣੀ ਸੰਦੀਪ ਨੰਗਲ ਅੰਬੀਆਂ kabaddi ਕਲੱਬ ਬੇਰੀਆ ਅੱਜ ਜਿੱਤੀ ਆ, ਫਾਸਟ ਆਈ ਆ ਤੇ ਸਾਰੀ ਬੇਰੀਆ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਹਨੂੰ ਪਿਆਰ ਕਰਨ ਵਾਲੀ ਸੰਗਤ ਨੂੰ ਸਭ ਨੂੰ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਦੀ ਦੁਆਵਾਂ ਸਿਰ ਤੇ ਅੱਜ ਟੀਮ ਫਾਸਟ ਆਈ, ਆਪਾਂ ਸਭ ਦਾ ਧੰਨਵਾਦ ਕਰਦੇ ਹਾਂ।
ਸੁਲਤਾਨ ਵੀਰ, ਜਦੋਂ ਟੋਰਾਂਟੋ ਸ਼ੁਰੂਆਤ ਹੋਈ ਐਨਰਜੀ ਬਹੁਤ ਸੀ ਮੈਨੂੰ ਲੱਗਦਾ ਤੁਹਾਡੇ, ਜਦੋਂ ਉਦੋਂ ਦੀਆਂ ਰੇਡਾਂ ਦੇਖਦੇ ਆ, ਬੀਸੀ ਦੀਆਂ ਦੇਖਦੇ ਆ, ਥੋੜਾ ਉਦੋਂ ਇੱਕ ਸੱਟਾਂ ਵੀ ਲੱਗੀਆਂ, ਬਾਡੀ ਥੋੜੀ ਸਲੋ ਹੋ ਜਾਂਦੀ ਆ, ਸੀਜ਼ਨ ਵੀ ਲੰਮਾ ਹੋ ਗਿਆ, ਇਹ ਹੁੰਦੀਆਂ ਇਹ ਚੀਜ਼ਾਂ, ਲੱਗਦਾ ਵੀ ਤੁਹਾਨੂੰ ਵੀ ਲੱਗ ਰਿਹਾ ਵੀ ਹੁਣ ਥੋੜਾ ਟਾਇਰਡ ਜਾਂ ਬਾਡੀ ਓਵਰਲੋਡ ਹੋ ਗਿਆ ਸੀਜ਼ਨ ਦੇ ਕਰਕੇ?
ਹਾਂ ਭਾਜੀ, ਫਰਕ ਤਾਂ ਪੈਂਦਾ ਕਿਤੇ ਸਟਾਰਟਿੰਗ ਦੇ ਵਿੱਚ ਰੈਸਟ ਕਰਕੇ ਜਦੋਂ ਖੇਡਣੀ ਆ ਫਿਰ ਬਾਡੀ ਪੂਰੀ ਜ਼ੋਰ ਮਾਰਦੇ ਆ। ਹੁਣ ਹੁਣ ਕਿਹੜੇ ਟਾਈਮ ਦੇ ਚੱਲੇ ਹੋਏ ਆ ਤੇ ਇੱਕ ਤਾਂ ਉੱਦਾਂ ਹੀ ਹਿਸਾਬ ਲਾ ਲਓ ਕਿੰਨੇ ਸਾਲ ਹੋ ਗਏ ਖੇਡਦਿਆਂ ਨੂੰ, ਇੰਜਰੀਆਂ ਮਾੜੀਆਂ ਮੋਟੀਆਂ ਆਈ ਜਾਂਦੀਆਂ ਨੇ, ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਸਰੀਰ ਬੈਕ ਮਾਰਦਾ। ਤੇ ਹੁਣ ਥੋੜ੍ਹੀ ਇੱਕ ਟੋਰਾਂਟੋ ਸੀਜ਼ਨ ਨਾਲ ਸਟਾਰਟਿੰਗ ਹੋਈ ਸੀ ਹਜੇ, ਚੱਲ ਫਿਰ ਵੀ ਉਹਨੂੰ ਖੇਡ ਹੋ ਗਿਆ ਸੀ, ਜੋਸ਼ ਹੁੰਦਾ। ਫਿਰ ਹੁਣ ਖੇਡਦੇ ਖੇਡਦੇ ਭਾਜੀ ਕਿੰਨੇ ਮਹੀਨੇ ਹੋ ਗਏ ਯਾਰ ਕੈਨੇਡਾ ਦੀ ਕੌਡੀ ਤੋਂ, ਬਾਕੀ ਤੈਨੂੰ ਪਤਾ ਕੌਡੀ ਭਾਰੀ ਹੁੰਦੀ ਆ, ਮੂੰਹ ਮੋੜ ਦਿੰਦੀ ਆ, ਤਾਂ ਕੁਛ ਮਨ ਵੀ ਭਰ ਜਾਂਦਾ, ਮਿਹਨਤ ਕਰ ਕਰਕੇ ਵੀ ਅੱਕ ਜਾਂਦੇ ਹੁੰਦੇ ਆ। ਹੁਣ ਤਾਂ ਬੋਡੀ ਐਂ ਚਾਹੁੰਦੀ ਆ ਬਸ ਆਹ ਦੋ ਕੁ ਮੇਲੇ ਰਹਿ ਗਏ ਨਿਬੜਨ ਤੇ ਬੱਚਿਆਂ ਕੋਲ ਜਾਈਏ, ਕੁਛ ਫੈਮਿਲੀ ਨੂੰ ਮਿਸ ਕਰੀ ਜਾਂ ਕਰੀ ਜਾਂਦਾ ਭਾਜੀ, ਐਂ ਹੁੰਦਾ ਯਾਰ ਜਾਈਏ ਜਵਾਕਾਂ ਕੋਲ, ਬਹੁਤ ਟਾਈਮ ਹੋ ਗਿਆ, ਮਨ ਜਾ ਭਰ ਜਾਂਦਾ ਖੇਡ ਖੇਡ ਕੇ।
ਬਿਲਕੁਲ, ਹਾਂ, ਜਦੋਂ ਹੁਣ ਮੈਂ ਨਾ ਜਦੋਂ ਇਹ ਦਿਲ ਦੀ ਗੱਲ ਹੀ ਆ, ਤੁਸੀਂ ਕਰੀ ਰੈਫਰੀਆਂ ਨਾਲ ਗੱਲ ਕਰਦੇ ਆ, ਅਸੀਂ ਵੀ ਈਵਨ ਲਾਈਵ ਕਰਦੇ ਆ ਨਾ, ਜਦੋਂ ਲਗਾਤਾਰ ਆਪਾਂ ਅਠਾਰਾਂ ਮਈ ਮੈਨੂੰ ਯਾਦ ਆ ਡੇਟ ਸੀਗੀ ਰੌਸ ਗੁਰੂ ਘਰ ਦੇ ਖੇਡ ਮੇਲੇ ਦੀ, ਉਹ ਤੋਂ ਬਾਅਦ ਫਿਰ ਇੱਥੇ ਆ ਗਈ ਕਿੰਗ ਸਪੋਰਟਸ, ਫਿਰ ਜਿਵੇਂ ਟੋਰਾਂਟੋ ਗਿਆ ਸੀਜ਼ਨ ਉਹ ਬੜਾ ਲੰਮਾ ਹੋ ਗਿਆ, ਉਹੀ ਗੱਲਾਂ ਨੇ, ਉਹੀ kabaddi ਆ, ਉਹੀ ਟੀਮ ਹੈ, ਉਹੀ ਪੋਲਿਟਿਕਸ ਆ, ਉਹੀ ਸਾਰਾ ਕੁਝ ਚੱਲੀ ਜਾਂਦਾ ਵਾਰ-ਵਾਰ, ਹਨਾ?
ਹਾਂ ਭਾਜੀ, ਉਹੀ ਕੁਛ ਚੱਲੀ ਜਾਂਦਾ। ਜੇ ਆਪਾਂ ਗੁਰੂ ਗੁਰੂ ਦਾ ਆਪਣਾ ਮੇਲਾ ਲਾ ਲਈ ਵੈਨਕੂਵਰ, ਉਦੋਂ ਪਹਿਲਾਂ ਅਸੀਂ ਆਸਟ੍ਰੇਲੀਆ ਖੇਡ ਰਹੇ ਤੇ ਹਾਂ ਹਾਂ ਉੱਥੇ ਵੀ ਹੁਣ ਤੁਹਾਨੂੰ ਪਤਾ ਲੱਗਦਾ, ਮੈਨੂੰ ਤਾਂ ਐਂ ਲੱਗਦਾ ਹੁੰਦਾ ਆਸਟ੍ਰੇਲੀਆ 'ਚ ਕੌਡੀ ਭਾਰੀ ਹੋ ਗਈ। ਫਿਰ ਵੀ ਕੈਨੇਡਾ ਦੇ ਵਿੱਚ ਚਾਰ ਰੇਡਰ ਤਾਂ ਹੁੰਦੇ ਹੀ ਹੁੰਦੇ ਆ, ਉੱਥੇ ਤਾਂ ਰੇਡਰ ਵੀ ਦੋ ਹੀ ਹੁੰਦੇ ਹੁੰਦੇ ਆ ਤੇ ਜਾਫਲਿਨਾਂ ਉੱਥੇ ਭਾਰੀ ਹੁੰਦੀਆਂ ਨੇ, ਉੱਥੇ ਕੌਡੀ ਮੈਨੂੰ ਲੱਗਦਾ ਕੈਨੇਡਾ ਨਾਲੋਂ ਵੀ ਭਾਰੀ ਲੱਗਦੀ ਹੁੰਦੀ ਆ। ਇਹਦੇ ਕਰਕੇ ਬਾਕੀ ਭਾਜੀ ਹੁਣ ਆਪਣਾ ਕੌਡੀ ਭਾਰੀ ਆ ਤੇ ਫਰਕ ਏਜ ਦਾ ਵੀ ਪੈ ਜਾਂਦਾ ਬਾਈ, ਖੇਡਦੇ ਨੂੰ ਕਿੰਨੇ ਸਾਲ ਹੋ ਗਏ ਚੱਲੀ ਜਾਂਦਾ। ਚੱਲ ਬਾਬੇ ਨਾਨਕ ਅੱਗੇ ਅਰਦਾਸ ਆ। ਤੇ ਮੈਂ ਤਾਂ ਬਾਕੀ kabaddi ਜਗਤ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਹਿਲਾਂ ਸੰਦੀਪ ਬਾਈ ਦਾ ਬਹੁਤ ਘਾਟਾ ਜਰਨੀ ਹੁੰਦਾ ਤੇ ਕਹਿੰਦੇ ਯਾਰ kabaddi ਨੂੰ ਗੇਮ ਰਹਿਣ ਦਿਓ, ਬਸ ਇਹੀ ਅਰਦਾਸ ਕਰਦੇ ਆ ਯਾਰ। ਹੁਣ ਤਾਂ ਪਰਿਵਾਰ ਵੀ ਕਹਿੰਦਾ ਹੋਊਗਾ ਖੇਡ ਲਈ ਬਥੇਰੀ, ਛੱਡ ਪਰੇ, ਕੋਈ ਕੰਮ ਧੰਦਾ ਲੱਗ ਲੂ, ਹੁਣ ਕੀ ਫਾਇਦਾ। ਇਹੀ ਅਰਦਾਸ ਕਰਦਾ, ਹੱਥ ਜੋੜਦਾ ਸਭ ਅੱਗੇ ਕਿ ਸਭ ਅੱਗੇ ਜੋ ਵੀ ਹੈਗਾ ਯਾਰ ਗੇਮ ਨੂੰ ਗੇਮ ਰਹਿਣ ਦਿਓ ਭਰਾ ਬਣ ਕੇ, ਨਾ ਤੁਸੀਂ ਤੰਗ ਪਲੇਅਰਾਂ ਨੂੰ ਕਰੋ ਯਾਰ, ਠੀਕ ਨਹੀਂ? ਪਲੇਅਰ ਤਾਂ ਵਿਚਾਰੇ ਯਾਰ ਕੀ ਕਰਨ ਕੱਛਿਆਂ ਦੇ ਵਿੱਚ ਘਰੋਂ ਉੱਠੇ ਉੱਠੇ ਮਿਹਨਤ ਕਰਕੇ ਇੰਨੇ ਇੰਨੇ ਸਾਲ ਹੋ ਗਏ ਤੱਕ ਪਹੁੰਚੇ ਨੇ। ਇਹ ਬੇਨਤੀ ਕਰ ਸਕਦੇ ਹਾਂ, ਹੋਰ ਆਪਾਂ ਕਿਸੇ ਨੂੰ ਉਹ ਨਹੀਂ ਕਰਦੇ, ਬੇਨਤੀ ਕਰਦੇ ਹਾਂ ਭਰਾਵਾ ਗੇਮ ਨੂੰ ਯਾਰ ਗੇਮ ਰਹਿ ਲੈਣ ਦਿਓ। ਫੈਡਰੇਸ਼ਨਾਂ ਦੋ ਚੱਲਦੇ ਨੇ, ਚਾਹੇ ਦੋ ਹੀ ਚੱਲੀ ਜਾਣ, ਪਰ ਪਲੇਅਰ ਨੂੰ ਖੇਡੀ ਜਾਣ ਦਿਓ ਯਾਰ ਜਿੱਧਰ ਵੀ ਖੇਡਦੇ ਨੇ। ਤੇ
ਜਿਵੇਂ ਡੱਲੀ ਨੇ ਬੋਲਿਆ ਸੀ ਨਾ, ਮੈਨੂੰ ਯਾਦ ਆ ਉਦੋਂ ਤਾਂ ਹਜੇ ਸੀਜ਼ਨ ਸ਼ੁਰੂ ਨਹੀਂ ਹੋਇਆ ਸੀ, ਉਹ ਕਹਿੰਦਾ ਵੀ ਤਿੰਨ ਹੋ ਜਾਣ ਭਾਵੇਂ, ਹਨਾ, ਪਰ ਵੀ ਜਿੱਥੇ ਖੇਡਦੇ ਆ ਚੱਲੀ ਜਾਵੇ, ਕਿਉਂਕਿ ਹੁਣ ਖਿਡਾਰੀ ਜਿਵੇਂ ਤੁਸੀਂ ਆ, ਇੱਕ ਇੰਨੀ ਮਿਹਨਤ ਕਰਕੇ ਅੱਜ ਮੌਕਾ ਹੈ ਵੀ ਉਹ ਮਕਾਮ ਤੇ ਆਏ ਯਾਰ, ਹਾਂ ਕੈਸ਼ ਕਰਨ ਦਾ, ਜਿਵੇਂ ਕਹਿੰਦੇ ਨਾ ਵੀ ਮਿਹਨਤ ਕਰੀ ਦਾ ਮੁੱਲ ਮੁੜਨਾ ਅੱਜ, ਜਿਵੇਂ ਹੋਰ ਵੀ ਖਿਡਾਰੀ ਤੁਹਾਡੇ ਵਰਗੇ ਸਾਰੇ ਹੀ, ਲੱਗਦਾ ਵੀ ਇਹ ਚੀਜ਼ਾਂ ਵੀ ਹੁਣ ਮੁੱਲ ਪੈ ਰਿਹਾ, ਪਰ ਥੋੜੀ ਹੋਰ ਜਿਹੜੀਆਂ ਡਿੱਕੇ ਜ਼ਿਆਦਾ ਲੱਗ ਰਹੇ।
ਆਹੋ ਪਲੇਅਰ ਯਾਰ ਮਿਹਨਤ ਨੂੰ ਪਤਾ ਮੁੱਲ ਤਾਂ ਪੈ ਰਿਹਾ ਪਲੇਅਰਾਂ ਦਾ, ਪਰ ਐਂ ਆ ਪਲੇਅਰਾਂ ਨੂੰ ਯਾਰ ਹੌਸਲਾ ਦਿਓ, ਖੇਡਣਾ ਰੋਕੋ ਨੂੰ, ਖੇਡਣ ਦਿਓ ਵਿਚਾਰਿਆਂ ਨੂੰ ਜਿੱਥੇ ਖੇਡਦੇ ਨੇ, ਤੇ ਹੌਸਲਾ ਦਿਓ ਉਹਨਾਂ ਨੂੰ, ਕਹੋ ਕੋਈ ਨਾ ਯਾਰ ਤੁਸੀਂ ਖੇਡੋ ਯਾਰ, ਤੁਹਾਡੀ ਗੇਮ ਆ, ਤੁਸੀਂ ਖੇਡੋ, ਤੁਸੀਂ ਮਿਹਨਤ ਕਰਕੇ ਤੱਕ ਪਹੁੰਚੇ ਹੋ, ਘਰ ਦੀਆਂ ਕੱਢੋ ਗਰੀਬੀਆਂ ਤੇ ਹੋਰ ਹੌਸਲੇ ਨਾਲ ਖੇਡੋ, ਅਸੀਂ ਤੁਹਾਡੀ ਸਪੋਰਟ ਕਰਦੇ ਹਾਂ। ਮੈਂ ਤਾਂ ਬੇਨਤੀ ਕਰਦਾ ਸਭ ਅੱਗੇ ਵਾ ਯਾਰ ਪਲੇਅਰਾਂ ਦੀ ਸਪੋਰਟ ਕਰੋ, ਦਲੇਰੀ ਦਿਓ ਇਹਨਾਂ ਨੂੰ, ਖੇਡੋ ਯਾਰ ਮੈਦਾਨਾਂ ਦੇ ਵਿੱਚ, ਤੁਸੀਂ ਮੈਦਾਨਾਂ 'ਚ ਖੇਡਦੇ ਸੋਹਣੇ ਲੱਗਦੇ ਹੋ।
ਬਿਲਕੁਲ, ਜਿਵੇਂ ਹੁਣ ਟੀਮਾਂ ਇੱਥੋਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਵੀ ਯਾਰ ਇੰਡੀਆ ਟੀਮਾਂ ਬਣਾਈਏ, ਇੰਡੀਆ ਸੈੱਟ ਤਗੜੇ ਕਰੀਏ, ਤੇ ਸ਼ਾਹਕੋਟ ਦੀ ਟੀਮ ਦੀ ਕਿੱਦਾਂ ਤਿਆਰੀ ਆ? ਕਿਉਂਕਿ ਪਿਛਲੇ ਸਾਲ ਵੀ ਟੀਮ ਵਧੀਆ ਖੇਡਦੀ ਆ, ਨਵੇਂ ਮੁੰਡੇ ਹੋਰ ਐਡ ਆਨ ਹੋਈ ਜਾਂਦੇ ਅੱਗੇ ਅੱਗੇ।
ਹਾਂਜੀ ਭਾਜੀ, ਹਰੇਕ ਸਾਲ ਆਪਾਂ ਨਵੇਂ ਮੁੰਡੇ ਲੈ ਕੇ ਆਉਂਦੇ ਹਾਂ ਬਾਬੇ ਨਾਨਕ ਦੀ ਕਿਰਪਾ ਨਾਲ, ਤੇ ਦੋ ਹਜ਼ਾਰ ਚੌਦਾਂ ਤੋਂ ਸ਼ਾਹਕੋਟ ਆ ਰਹੀ ਹੈ ਖੇਡਦੀ, ਬਹੁਤ ਸਾਲ ਹੋ ਗਏ, ਗਿਆਰਾਂ ਸਾਲਾਂ ਦੇ ਕਰੀਬ ਹੋ ਗਈ ਸ਼ਾਹਕੋਟ ਬਣੀ ਨੂੰ, ਨਹੀਂ ਇੰਨਾ ਟਾਈਮ ਲੰਬੀ ਟੀਮ ਚੱਲਦੀ ਨਹੀਂ। ਬਾਬੇ ਨਾਨਕ ਦੀ ਕਿਰਪਾ ਨਾਲ ਸਭ ਨੂੰ ਖੜਾਈਂਦਾ ਤੇ ਨਵੇਂ ਨਵੇਂ ਮੁੰਡੇ ਹਰੇਕ ਸਾਲ ਲੈ ਕੇ ਆਪਾਂ ਆਈਂਦੇ ਨੇ। ਹੁਣ ਆਪਾਂ ਬੂਰੀਏ ਵਰਗੇ ਆਪਾਂ ਨਵੇਂ ਮੁੰਡੇ ਚੱਕੇ ਤੇ ਧਰਮਪੁਰੀ ਵਰਗੇ ਨਵੇਂ ਮੁੰਡੇ ਚੱਕੇ ਤੇ ਰੇਡਰਾਂ ਦੇ ਵਿੱਚ ਕਿੰਨੇ ਮੁੰਡੇ ਮੂਹਰੇ ਆਏ ਨੇ। ਹੁਣ ਆਪਾਂ ਲਾ ਲਈਏ ਸੋਨੀ ਫੱਕਰ ਝੰਡਲ, ਚੱਲ ਬਾਕੀ ਪਲੇਅਰ ਤਾਂ ਚੱਲ ਪਹਿਲਾਂ ਹੀ ਵੱਡੀ ਹੋਰ ਟੀਮਾਂ 'ਚ ਖੇਡਦੇ ਹੁੰਦੇ ਤੇ ਨਾਮੀ ਤੇ ਇਹ ਨਵੇਂ ਮੁੰਡੇ ਚੱਕੇ ਨੇ ਆਪਾਂ ਨੇ ਤੇ ਕਿੰਨਾ ਨਾਮ ਕਰਕੇ ਗਏ ਨੇ। ਉਹ ਅੰਗਲ ਕੈਨੇਡਾ ਵੀ ਆਪਣਾ ਧਰਮਪੁਰੀਆ ਬੈਸਟ ਆ ਸੀਜ਼ਨ ਦਾ, ਤੇ ਇੰਗਲੈਂਡ ਵੀ ਆਪਣੀ ਸੰਦੀਪ ਨੰਗਲ ਵੀ ਕਲੱਬੀ ਵਾਲਾ ਟੈਲੀਫੋਰਡ ਵੀ ਉੱਥੇ ਸੀਜ਼ਨ ਦੀ ਬੈਸਟ ਰਹੀ ਤੇ ਆਪਣੇ ਪਲੇਅਰ ਵੀ ਉੱਥੇ ਸ਼ਾਹਕੋਟ ਦੀ ਸੀਜ਼ਨ ਦੇ ਬੈਸਟ ਨੇ।
ਸੁਲਤਾਨ, ਜਦੋਂ ਉਹ ਰੇਡ ਪਾਉਂਦਾ ਵੱਖਰਾ ਜਿਹਾ ਅੰਦਾਜ਼ ਆ ਨਾ, ਵੀ ਇਦਾਂ ਲੱਗਦਾ ਯਾਰ ਵੀ ਜੱਫਾ ਲੱਗ ਜੂ ਜਦੋਂ ਹੀ ਜਾਂਦਾ ਨਾ, ਵੀ ਜਿਵੇਂ ਜੇ ਖੜਦਾ, ਪਰ ਵੱਖਰਾ ਹਰੇਕ ਦਾ ਸਟਾਈਲ ਹੀ ਵੱਖਰਾ ਨਾ।
ਉਹ ਮੈਨੂੰ ਐਂ ਲੱਗਦਾ ਕਿ ਧਰਮਪੁਰੀਆ ਮੂਹਰੇ ਨੂੰ ਘੱਟ ਪਿੱਛੇ ਨੂੰ ਵੱਧ ਭੱਜਦਾ ਲੱਤਾਂ ਜੀਆਂ ਤੇ, ਬਹੁਤ ਸੋਹਣਾ ਲੱਗਦਾ ਵੀ ਖੇਡਦੇ, ਤੇ ਬਾਬਾ ਨਾਨਕ ਉਹਨੂੰ ਹੋਰ ਤਰੱਕੀ ਦੇਵੇ ਤੇ ਹੋਰ ਸਾਡੀ ਸ਼ਾਹਕੋਟ ਦਾ ਨਾਂ ਰੋਸ਼ਨ ਕਰਨ ਪਲੇਅਰ, ਤੇ ਇਹੀ ਅਰਦਾਸ ਕਰਦੇ ਸੰਦੀਪ ਬਾਈ ਦਾ ਨਾਂ ਰੋਸ਼ਨ ਹੋਰ ਬੁਲੰਦੀਆਂ ਤੇ ਲੈ ਕੇ ਜਾਣ, ਕਿਉਂਕਿ ਪਲੇਅਰਾਂ ਸਿਰ ਤੇ ਬਾਈ ਦਾ ਨਾਂ ਸ਼ਾਹਕੋਟ ਚੱਲਦੀ ਰਹੀ। ਤਾਂ ਮੈਂ ਪਲੇਅਰਾਂ ਦਾ ਬਹੁਤ ਧੰਨਵਾਦ ਕਰਦਾ ਜੋ ਸ਼ਾਹਕੋਟ ਨਾਲ ਖੜ੍ਹੇ ਨੇ, ਤੇ ਉਹਨਾਂ ਦਾ ਦਿਲੋਂ ਮੈਂ ਸਤਿਕਾਰ ਕਰਦਾ ਹੱਥ ਜੋੜ ਕੇ ਕਿ ਭਰਾ ਬਾਈ ਨੇ ਸਾਥ ਦਿਓ ਤੇ ਆਪਣੀ ਸ਼ਾਹਕੋਟ ਬੁਲੰਦੀਆਂ ਤੇ।
ਇੱਕ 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 ਚੀਜ਼ ਹੋਰ, ਮੇਰੇ ਜਦੋਂ ਤੁਸੀਂ ਨਾ ਭੱਜਣ ਦੀ ਗੱਲ ਕਰੀ, ਮੇਰੇ ਕਾਲੇ ਹੰਸ ਦੀ ਵੀਡੀਓ ਆ ਗਈ ਕੱਲ ਵੀ ਮੂਹਰੇ ਆਈ, ਉਹ ਆਉਂਦੀ ਰਹਿੰਦੀ ਆ ਵਾਰ-ਵਾਰ, ਵੀ ਜਦੋਂ ਉਹਨੇ ਕਿਹਾ ਵੀ ਜਦੋਂ ਗੋਪੀ ਕੋਲੇ ਜਾ ਕੇ ਆਏ ਜੇ ਖੜਨਾ ਦੂਰ ਖੜਿਆ ਕਰ, ਗੋਪੀ ਨੇ ਬੜਾ ਖਰਾਬ ਕਰਿਆ ਤੁਹਾਨੂੰ ਆਹ ਸੀਜ਼ਨ। ਮੈਨੂੰ ਲੱਗਦਾ ਵੀ ਜੇ ਮੈਚ ਲੱਗਾ ਇੱਕ ਨਹੀਂ ਤਾਂ ਦੋ ਜੱਫੇ ਤਾਂ ਲੱਗੇ ਹੀ ਆ, ਇੱਕ ਜਾਂ ਦੋ ਲੱਗੇ ਹੀ ਆ ਨਾ।
ਹਾਂਜੀ ਹਾਂਜੀ ਭਾਜੀ, ਕਿਉਂਕਿ ਉਹਦਾ ਦਾ ਆ ਉਹ ਮਾਰਦੀ ਮਾਰਦਾ, ਹੁਣ ਸਾਰੇ ਮੈਚ ਦੇ ਵਿੱਚ ਉਹਨੇ ਦਾ ਕੈਂਚੀ ਮਾਰਨੀ ਮਾਰਨੀ ਆ ਤੇ ਇੱਕ ਅੱਧੀ ਆਣਾ। ਵਧੀਆ ਜਾਫੀ ਆ ਭਾਜੀ, ਉਹਨੂੰ ਵੀ ਬਹੁਤ ਸਾਲ ਹੋ ਗਏ ਖੇਡਦੇ ਨੂੰ, ਤੇ ਬਾਬੇ ਨਾਨਕ ਨੇ ਐਤਕੀ ਫੇਰ ਦੁਬਾਰੇ ਉਹ ਕਿੰਨੇ ਸਾਲਾਂ ਬਾਅਦ ਖੇਡਿਆ, ਤੇ ਬਾਬਾ ਨਾਨਕ ਉਹਨੂੰ ਤੰਦਰੁਸਤੀ ਦੇਵੇ, ਬਹੁਤ ਸੋਹਣਾ ਖੇਡਦਾ। ਤੇ ਜਾਫੀ ਦਾ ਕੰਮ ਹੁੰਦਾ ਭਾਜੀ ਦਾ ਮਾਰਨਾ, ਜਿਹੜਾ ਜਿਹਦਾ ਪੱਕਾ ਦਾ ਹੁੰਦਾ ਉਹਨੂੰ ਗੋਪੀ ਦਾ ਮੇਨ ਦਾ ਆ ਉਹ ਪੱਕਾ, ਜਿਹੜਾ ਜਾਫੀ ਪੱਕਾ ਹੁੰਦਾ ਦਾ ਦਾ ਉਹਨੇ ਜਦ ਦਾ ਮਾਰਨਾ ਉਹਦਾ ਇੱਕ ਅੱਧਾ ਫਸਣਾ ਹੀ ਫਸਣਾ ਹੁੰਦਾ ਭਾਜੀ, ਜਾਫੀ ਦਾ ਤਾਂ ਹੀ ਨਾਂ ਹੁੰਦਾ, ਕੋਈ ਵੀ ਜਾਫੀ ਸਭ ਦਾ ਆਪਣਾ ਇੱਕ ਦਾ ਹੁੰਦਾ ਤੇ ਗੋਪੀ ਦਾ ਉਹ ਦਾ ਪੱਕਾ। ਫਿਰ ਜੋ
ਜੇ ਕਈ ਵਾਰੀ ਤੁਸੀਂ ਬਚ ਕੇ ਵੀ ਆਉਣੇ ਆ, ਫਿਰ ਮੁੱਕੀ ਜੀ ਮਾਰਦੇ ਤੁਸੀਂ ਵੀ ਯਾਰ ਫਸ ਗਿਆ ਸੀ ਹਨਾ, ਬਚ ਗਿਆ ਹਨਾ।
ਹਾਂ ਭਾਜੀ, ਉਹਨਾਂ ਨਾਲ ਬਹੁਤ ਟਾਈਮ ਦਾ ਪਿਆਰ ਆ, ਕਿਉਂਕਿ ਮੈਂ ਉਹਦੇ ਨਾਲ ਗਿਆਰਾਂ ਬਾਰਾਂ ਤੋਂ ਵੀ ਖੇਡਦਾ ਆਇਆ ਪਿੰਡ ਬਾਹਰ, ਉਹਦੇ ਨਾਲ ਮੈਚ ਮੈਚ ਵੀ ਖੇਡਿਆ, ਉਲਟ ਵੀ ਖੇਡਿਆ, ਇਕੱਠੇ ਵੀ ਖੇਡਿਆ, ਤੇ ਬਹੁਤ ਵਧੀਆ ਸਾਡਾ ਪਿਆਰ ਆਪਸ ਦੇ ਵਿੱਚ। ਉਹ ਵੀ ਇੱਕ ਦੂਜੇ ਨੂੰ ਛੇੜਦੇ ਛੂੜਦੇ ਰਹਿੰਦਾ, ਆ ਜਾ ਗਰਾਊਂਡ ਦੇ ਵਿੱਚ ਦੇਖਦਾ, ਉਹ ਮੈਨੂੰ ਕਹਿੰਦਾ ਹੁੰਦਾ ਕਿ ਮੁੱਛਾਂ ਨੂੰ ਬਟੇ ਦੇ ਕੇ। ਹਾਂ ਸ਼ੁਗਲਾ ਭਾਈ, ਚਲੋ ਵਧੀਆ, ਬਾਬਾ ਨਾਨਕ ਸਭ ਨੂੰ ਸਭ ਤੋਂ ਵੱਡੀ ਗੱਲ ਆ ਜੱਫੇ ਲੱਗਦੇ ਰਹਿਣ, ਕੌਡੀ ਪਾਉਣੀ ਭਾਜੀ ਜੱਫੇ ਲੱਗਣੇ। ਹੁਣ ਮੈਂ ਟੀ ਲਾਈਨ ਪਾ ਕੇ ਟੀ ਸ਼ਰਟ ਪਾ ਕੇ ਲਾਈਨ ਤੇ ਖੜਾ ਰਹਾਂ, ਕਿਹਨੇ ਫੜਨਾ? ਕੌਡੀ ਪਾਉਣ ਜਾਊ, ਜੇ ਅਸੀਂ ਕੌਡੀ ਪਾਵਾਂਗੇ ਉਹ ਫੜਨਗੇ, ਉਹਨਾਂ ਦਾ ਮੁੱਲ ਵੀ ਤਾਂ ਹੀ ਪੈਣਾ, ਜੇ ਅਸੀਂ ਉਹਨਾਂ ਨੂੰ ਹੱਥ ਲਾ ਕੇ ਭੱਜਾਂਗੇ ਸਾਡਾ ਮੁੱਲ ਵੀ ਤਾਂ ਹੀ ਪੈਣਾ। ਹਾਂ ਇਹਦਾ ਗੇਮ ਆ ਭਾਜੀ, ਕੌਡੀ ਪਾਉਣੀ, ਜੱਫੇ ਲੱਗਣੇ ਨੇ। ਤੇ ਬਾਬਾ ਉਹ ਗੱਲ ਕਰਦਾ ਬੰਦਾ ਇੱਕ ਮੈਚ ਮਾੜਾ ਖੇਡੂ, ਦੋ ਖੇਡੂ, ਪਰ ਕਿਤੇ ਸੱਟ ਨਾ ਲੱਗੇ, ਤੰਦਰੁਸਤੀ ਬਖਸ਼ੇ ਬਾਬਾ ਨਾਨਕ, ਸਾਰੇ ਘਰਾਂ ਨੂੰ ਆਪਣੇ ਹੱਸਦੇ ਖੇਡਦੇ ਵਸਦੇ ਘਰਾਂ ਨੂੰ ਜਾਣ ਤੇ ਆਪਣੀ ਫੈਮਿਲੀ ਦੇ ਵਿੱਚ ਦੁਬਾਰੇ ਖੁਸ਼ ਹੋਣ ਤੇ ਅਗਲਾ ਸੀਜ਼ਨ ਇੰਡੀਆ ਦਾ ਸ਼ੁਰੂ ਕਰਨ ਇੰਡੀਆ ਜਾ ਕੇ। ਹਾਂਜੀ।
ਭਾਜੀ। ਤੇ ਬਾਕੀ ਮੈਂ ਇੱਕ ਚੀਜ਼ ਕਹਿਣੀ ਭੁੱਲ ਗਿਆ, ਤੇ ਜੋ ਸ਼ਾਹਕੋਟ ਹੁਣ ਤੱਕ ਖੜੀ ਆ, ਬਾਈ ਦੇ ਹੁੰਦੀ ਵੀ ਖੜੀ ਤੀ, ਤਾਂ ਸਾਡੇ ਕੋਚ ਇੰਦਰਪਾਲ ਬਾਜਵੇ ਦਾ ਬਹੁਤ ਵੱਡਾ ਹੱਥ ਆ, ਬਹੁਤ ਜ਼ਿਆਦਾ, ਕਿਉਂਕਿ ਉਹਨੂੰ ਬਹੁਤ ਟੈਨਸ਼ਨ ਰਹਿੰਦੀ ਆ। ਹੁਣ ਸਾਡੇ ਬਾਹਰ ਵੀ ਟੀਮਾਂ ਮੈਟਰੋ ਵੀ ਖੇਡਦੀ ਆ, ਸ਼ਾਹਕੋਟ ਵੀ ਖੇਡਦੇ ਆ, ਇੰਗਲੈਂਡ ਟੈਲਫੋਰਡ ਵੀ ਖੇਡਦੀ ਆ, ਉਹਨੂੰ ਪਤੰਦਰ ਨੂੰ ਉੱਥੇ ਬੈਠੇ ਨੂੰ ਸਾਹ ਟੈਨਸ਼ਨ ਰਹਿੰਦੀ, ਉੱਥੇ ਬੈਠਾ ਹੀ ਫਿਕਰ ਕਰੀ ਚੱਲੂਗਾ। ਉਹ ਤੁਸੀਂ ਕੱਪ ਚੱਕ ਦੋ, ਤੁਸੀਂ ਐਂ ਕਰ ਦੋ, ਮੈਂ ਕਹਾ ਤੂੰ ਟਿਕ ਜਾ, ਕਦੇ ਇੰਡੀਆ ਕੱਪ ਭਾਲਦਾ, ਕਦੇ ਉਰੇ ਭਾਲਦਾ, ਸਾਨੂੰ ਜੀ ਸਾਨੂੰ ਜੀ ਲੈਣ ਦੇ। ਬਹੁਤ ਬੰਦਾ ਘੈਂਟ ਆ ਸੀ, ਬੰਦੇ ਨੂੰ ਮਿਸ ਕਰਦਾ,
ਕੋਚ ਦੇ ਕੋਚ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਹਨਾ, ਉਵੇਂ ਹੀ ਆ, ਪਿਆਰ ਵਾਲੀ ਗੱਲ ਹੈ।
ਬਹੁਤ ਪਿਆਰ ਆ। ਜਿੰਨਾ ਟਾਈਮ ਉਹਨੂੰ ਫੋਨ ਲਾ ਕੇ ਸਵਾਦ ਨਾ ਲਈਏ ਤਾਂ ਉਹਨਾਂ ਦਾ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ।
ਹਾਂ, ਰੋਟੀ ਨਹੀਂ ਹਜਮ ਹੁੰਦੀ ਹੈ।
ਧਰਮਪੁਰੀ ਦਾ ਗਾਣਾ ਕਹਿੰਦਾ ਘਰੇ ਦੇਖ ਕੇ ਚੱਕਣਾ ਪੈਂਦਾ ਕੋਚ ਦਾ ਫੋਨ, ਹਾਲ ਬਾਅਦ ਚ ਪੁੱਛਦਾ, ਪਹਿਲਾਂ ਗਾਲ ਕੱਢਦਾ। ਬਸ ਪਿਆਰ ਆ ਭਾਜੀ, ਜੋ ਕਰਦਾ ਪਿਆਰ ਆ, ਬਹੁਤ ਵਧੀਆ, ਮਿਸ ਕਰਦਾ ਸਭ ਨੂੰ।
ਗੱਲ ਕਰ ਪਿਆਰ, ਵੈਰੀ ਨਾਈਸ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਅਸੀਂ ਚਾਹਾਂਗੇ ਵੀ।